ਲੁਧਿਆਣਾ ਪੁਲਿਸ ਵੱਲੋਂ ਚਾਰ ਮੋਸਟ ਵਾਂਟੇਡ ਵਿਅਕਤੀਆਂ ਦੀਆਂ ਤਸਵੀਰਾਂ viral ਕੀਤੀਆਂ ਗਈਆਂ ਹਨ। ਇਹਨਾਂ ਦੇ ਨਾਲ ਇਨਾਮ ਦੇਣ ਦੀ ਗੱਲ ਵੀ ਆਖੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਲੁਧਿਆਣਾ ਦੇ ਕੋਚਰ ਮਾਰਕੀਟ ਚੌਂਕ ਵਿੱਚ ਇੱਕ ਪਰਿਵਾਰ ਦੇ ਨਾਲ ਹਾਦਸਾ ਹੋ ਜਾਂਦਾ ਹੈ, ਜਿੱਥੇ ਇੱਕ ਪਰਿਵਾਰ ਤੋਂ ਕੁਝ ਵਿਅਕਤੀ ਕਾਰ ਖੋਹ ਕੇ ਫਰਾਰ ਹੋ ਜਾਂਦੇ ਨੇ। ਉਸ ਤੋਂ ਬਾਅਦ ਪੁਲਿਸ ਲਗਾਤਾਰ ਸੀਸੀਟੀਵੀ ਤਸਵੀਰਾਂ ਖੰਗਾਲ ਰਹੀ ਹੈ ਤਾਂ ਕਿ ਇਹਨਾਂ ਦੀ ਪਛਾਣ ਕੀਤੀ ਜਾਵੇ। ਤੁਹਾਨੂੰ ਦੱਸ ਦਈਏ ਕਿ ਪੁਲਿਸ ਵੱਲੋਂ ਸੀਸੀਟੀਵੀ ਤਸਵੀਰਾਂ ਦੇ ਆਧਾਰ ਉੱਪਰ ਚਾਰ ਵਿਅਕਤੀਆਂ ਦੀਆਂ ਫੋਟੋਆਂ viral ਕੀਤੀਆਂ ਗਈਆਂ ਹਨ, ਜਿਨ੍ਹਾਂ ਦੇ ਜਾਣਕਾਰੀ ਦੇਣ ਤੇ ਵਾਜਿਬ ਇਨਾਮ ਦੇਣ ਦੀ ਵੀ ਗੱਲ ਆਖੀ ਗਈ ਹੈ। ਜਾਣਕਾਰੀ ਦੇਣ ਵਾਲੇ ਵਿਅਕਤੀ ਦਾ ਨਾਮ ਗੁਪਤ ਰੱਖਣ ਦੀ ਗੱਲ ਵੀ ਕਹੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬੀਤੇ ਦਿਨ ਲੁਧਿਆਣਾ ਕੋਚਰ ਮਾਰਕੀਟ ਚੌਂਕ ਵਿੱਚ ਦਵਾਈ ਲੈਣ ਪਹੁੰਚੇ ਇੱਕ ਪਰਿਵਾਰ ਤੋਂ ਇਹਨਾਂ ਲੁਟੇਰਿਆਂ ਨੇ ਕਾਰ ਖੋਹ ਲਈ। ਉਸ ਤੋਂ ਬਾਅਦ ਲੁਟੇਰੇ ਫਰਾਰ ਹੋ ਗਏ, ਜਿਸ ਨੂੰ ਲਗਾਤਾਰ ਪੁਲਿਸ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਹੁਣ ਤਸਵੀਰਾਂ ਵੀ ਸਾਹਮਣੇ ਆ ਚੁੱਕੀਆਂ ਨੇ ਅਤੇ ਪਰਿਵਾਰ ਨੇ ਵੀ ਦੱਸਿਆ ਹੈ ਕਿ ਜਦੋਂ ਦਵਾਈ ਲੈਣ ਲਈ ਪਹੁੰਚੇ ਸਨ ਤੇ ਅਚਾਨਕ ਚਾਰ ਵਿਅਕਤੀ ਗੱਡੀ ਵਿੱਚ ਬੈਠੀ ਮਹਿਲਾ ਦੇ ਸਮੇਤ ਕਾਰ ਨੂੰ ਲੈ ਕੇ ਲੈ ਜਾਣ ਦੀ ਕੋਸ਼ਿਸ਼ ਕਰ ਰਹੇ ਸੀ। ਇਸ ਤੋਂ ਬਾਅਦ ਮਹਿਲਾ ਦੇ ਪਤੀ ਵੱਲੋਂ ਖਿੱਚ ਕੇ ਮਹਿਲਾ ਨੂੰ ਬਾਹਰ ਕੱਢਿਆ ਗਿਆ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਸੀਸੀਟੀਵੀ ਦੇ ਆਧਾਰ ਉੱਤੇ ਫੋਟੋਆਂ viral ਕੀਤੀਆਂ ਗਈਆਂ ਹਨ।
ਹਾਂਜੀ ਸਰ, ਕੀ ਨਾਮ ਹੈ?
ਸਰ, ਨਰਿੰਦਰਪਾਲ ਸਿੰਘ ਨਾਮ ਹੈ ਜੀ ਮੇਰਾ।
ਹਾਂਜੀ, ਤੁਹਾਡੇ ਦੇ ਨਾਲ ਪਿਛਲੇ ਦਿਨੀ ਕੋਈ ਹਾਦਸਾ ਹੋਇਆ, ਕੀ ਹੋਇਆ ਸੀ, ਕਿੱਥੇ ਹੋਇਆ ਸੀ?
ਹਾਂ ਸਰ, 14 ਤਰੀਕ ਨੂੰ 8:45 ਤੇ ਸਰ ਆਪਾਂ ਜਵਾਹਰ ਨਗਰ ਕੈਂਪ ਦੇ ਵਿੱਚ ਗਏ ਹਾਂ ਅਤੇ ਉੱਥੇ ਸਰ ਮੈਂ ਮੋਦੀ ਦਵਾਖਾਨਾ ਹੈਗਾ, ਉੱਥੋਂ ਮੈਂ ਮੈਡੀਸਨ ਲੈਣ ਗਿਆ ਸੀ ਅਤੇ ਉੱਥੇ ਦੇਖਿਆ ਤਾਂ ਮੈਡੀਸਨ ਦੁਕਾਨ ਸ਼ੋਪ ਬੰਦ ਸੀਗੀ, ਕਲੋਜ਼ ਸੀਗੀ। ਅਤੇ ਮੈਂ ਫਿਰ ਉਸ ਤੋਂ ਬਾਅਦ ਬਰਗਰ ਦਾ ਔਡਰ ਦੇਣ ਲੱਗਿਆ, ਗੱਡੀ ਮੇਰੀ ਬਿਲਕੁਲ ਬਰਗਰ ਵਾਲਿਆਂ ਦੇ ਬਿਲਕੁਲ ਸਾਹਮਣੇ ਖੜ੍ਹੀ ਸੀ, ਓਪੋਜ਼ਿਟ ਨਾਲ ਹੀ ਬਿਲਕੁਲ ਉੱਪਰ। ਅਤੇ ਉੱਥੇ ਸਰ ਚਾਰ ਅਣਪਛਾਤੇ ਬੰਦੇ ਆਏ ਔਰ ਗੱਡੀ 'ਚ ਵਿੱਚ ਬਹਿ ਗਏ ਔਰ ਮੇਰੀ ਵਾਈਫ ਦਾ ਮੂੰਹ ਫੜਿਆ ਅਤੇ ਕੋਈ ਹਥਿਆਰ ਫੜਿਆ ਹੋਇਆ ਸੀ ਉਹਨਾਂ ਨੇ। ਅਤੇ ਜਿੰਨੀ ਦੇਰ ਨੂੰ ਉਹਨੇ ਸਰ ਹਥਿਆਰ ਫੜਿਆ ਸੀ, ਉਨੀ ਦੇਰ ਨੂੰ ਗੱਡੀ ਸੈਲਫ ਦੀ ਆਵਾਜ਼ ਆਈ। ਮੈਂ ਤਾਂ ਸਰ ਮੁੜ ਕੇ ਦੇਖਿਆ ਅਤੇ ਮੈਨੂੰ ਸਰ ਮੈਂ ਲੱਗਿਆ ਕਿ ਪਤਾ ਨਹੀਂ ਕੌਣ ਆ ਗਿਆ। ਅਤੇ ਇੱਕਦਮ ਸਰ ਮੈਂ ਖੋਲ੍ਹਿਆ, ਟਾਕੀ ਖੋਲ੍ਹਣ ਲੱਗਿਆ ਤਾਂ ਮੈਂ ਆਪਦੀ ਵਾਈਫ ਦੀ ਬਾਂਹ ਫੜੀ। ਮੈਂ ਵਾਈਫ ਦੀ ਬਾਂਹ ਫੜ ਕੇ ਬਾਹਰ ਖਿੱਚਣ ਲੱਗਿਆ, ਉਨੀ ਦੇਰ ਨੂੰ ਗੱਡੀ ਸਟਾਰਟ ਕਰਕੇ ਖਿੱਚ ਕੇ ਲੈ ਗਏ, ਸਾਨੂੰ ਘੜੀਸਦੇ ਨਾਲ ਲੈ ਗਏ। ਹਾਂਜੀ।
ਤੇ ਬੰਦੇ ਤੁਹਾਨੂੰ ਲੱਗਦਾ ਜਾਣ ਪਛਾਣ ਦੇ ਸੀ ਕੋਈ?
ਨਹੀਂ ਸਰ। ਸਰ, ਬੰਦੇ ਅਣਪਛਾਤੇ ਸੀਗੇ, ਮੈਂ ਕਿਸੇ ਨੂੰ ਨਹੀਂ ਕੋਈ ਜਾਣ ਪਛਾਣ ਸੀ, ਚਾਰ ਬੰਦੇ ਸੀ।
ਕੋਈ ਪੁਰਾਣੀ ਰੰਜਿਸ਼ ਕੱਢੀ ਹੋਈ ਕਿਸੇ ਨੇ?
ਸਰ, ਆਪਣੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈਗੀ।
ਤੇ ਤੁਸੀਂ ਕੋਈ ਪੁਲਿਸ ਅਧਿਕਾਰੀ ਨੂੰ ਮਿਲੇ, ਕੋਈ ਕੰਪਲੇਂਟ ਦਿੱਤੀ?
ਸਰ, ਕੰਪਲੇਂਟ ਦਿੱਤੀ ਹੈ ਜੀ, FIR ਦਰਜ ਹੋਈ ਹੈ ਉਹਨਾਂ ਦੇ ਖਿਲਾਫ ਜਿਹੜੇ ਸੀਗੇ ਆਪਣੇ ਜਿਨ੍ਹਾਂ ਨੇ ਸਰ ਕਾਂਡ ਕੀਤਾ ਆਪਣਾ।
ਹੂੰ। ਤੇ ਕੀ ਮੰਗ ਕਰਦੇ ਹੋ ਤੁਸੀਂ?
ਅਤੇ ਸਰ, ਮੰਗ ਇਹੀ ਕਰਦੇ ਹਾਂ ਕਿ ਮਤਲਬ ਸਾਡੀ ਗੱਡੀ ਸਾਨੂੰ ਦਿਲਵਾਈ ਜਾਵੇ। ਮਤਲਬ ਅਸੀਂ ਆਪਣਾ ਇਹੀ ਕਰਦੇ ਹਾਂ ਕਿ ਸਾਨੂੰ ਇਨਸਾਫ ਇਹ ਮਿਲੇ ਕਿ ਸਾਡੀ ਗੱਡੀ ਜਲਦ ਤੋਂ ਜਲਦ ਟਰੇਸ ਹੋਵੇ ਅਤੇ ਸਾਨੂੰ ਗੱਡੀ ਵਾਪਸ ਮਿਲੇ।
ਗੱਡੀ ਦਾ ਨੰਬਰ?
ਗੱਡੀ ਦਾ ਸਰ ਨੰਬਰ ਹੈ PB 22H 6209।
i20 ਗੱਡੀ ਹੈ ਜੀ, ਵਾਈਟ ਕਲਰ।
ਤੇ ਕਿਸੇ ਪੁਲਿਸ ਦੇ ਵੱਡੇ ਅਧਿਕਾਰੀ ਨੂੰ ਵੀ ਮਿਲੇ ਤੁਸੀਂ?
ਹਾਂਜੀ ਸਰ, SP sir ਆਪਣੇ ਹੈਗੇ ਨੇ ਭੁੱਲਰ ਸਾਹਿਬ, ਉਹਨਾਂ ਨੂੰ ਵੀ ਮਿਲੇ ਆ ਜੀ।
ਤੇ ਉਹਨਾਂ ਨੇ ਦਿੱਤਾ ਆਸ਼ਵਾਸਨ ਦਿੱਤਾ?
ਅਤੇ ਹਾਂ, ਉਹਨਾਂ ਨੇ ਵਿਸ਼ਵਾਸ ਦਿੱਤਾ ਕਿ ਤੁਹਾਡੀ ਗੱਡੀ ਕਿਤੇ ਨਹੀਂ ਹੈ, ਅਸੀਂ ਹੈਗੇ ਹਾਂ, ਜਦੋਂ ਤੱਕ ਅਸੀਂ ਹੈਗੇ ਹਾਂ ਤੁਹਾਡੀ ਗੱਡੀ ਟਰੇਸ ਵੀ ਹੋਏਗੀ, ਤੁਹਾਨੂੰ ਗੱਡੀ ਵੀ ਮਿਲੇਗੀ।
ਮੇਰਾ ਪਰਮਜੀਤ ਸਿੰਘ ਨਾਮ ਹੈ, ਮੈਂ ਗਰੀਨਫੀਲਡ ਰਹਿਣ ਵਾਲਾ।
ਤੇ ਕੀ ਕਹਿਣਾ ਚਾਹੁੰਦੇ ਹੋ ਪਿਛਲੇ ਦਿਨਾਂ ਕੁਛ?
ਅਤੇ ਮੈਂ ਕਹਿਣਾ ਚਾਹੁੰਦਾ ਕਿ ਮੇਰਾ ਬੇਟਾ ਅਤੇ ਮੇਰੀ ਨੂੰਹ ਰਾਣੀ ਉਸ ਦਿਨ ਕੋਚਰ ਮਾਰਕੀਟ ਗਏ ਨੇ। ਜਦੋਂ ਉੱਥੇ ਕੋਈ ਵਾਕਿਆ ਵਾਪਰਿਆ, ਉੱਥੇ ਚੀਜ਼ ਲੈ ਪਹਿਲਾਂ ਦਵਾਈ ਲੈਣ ਗਏ ਸੀਗੇ। ਦਵਾਈ ਤੋਂ ਲੈਣ ਤੋਂ ਬਾਅਦ ਉਹ ਦੁਕਾਨ ਬੰਦ ਸੀਗੀ। ਦੁਕਾਨ ਬੰਦ ਤੋਂ ਬਾਅਦ ਇੱਕ ਬਰਗਰ ਰੇਹੜੀ ਤੋਂ ਕੋਈ ਆਰਡਰ ਦਿੱਤਾ ਸੀਗਾ। ਹਾਂਜੀ, ਉਹ ਬਰਗਰ ਆਰਡਰ ਦੇ ਉੱਧਰਲੇ ਪਾਸੇ ਫੇਸ ਸੀਗਾ ਅਤੇ ਇੱਕ ਨੂੰਹ ਰਾਣੀ ਮੇਰੀ ਵਿੱਚ ਬੈਠੀ ਸੀਗੀ। ਨੂੰਹ ਰਾਣੀ ਨੇ ਨਾਲ ਇਹਨੇ ਮੁੰਡੇ ਨੇ ਦੇਖਿਆ ਵੀ ਗੱਡੀ ਨੂੰ ਸੈੱਲ ਵੱਜੀ ਹੈ। ਇਹ ਭੱਜ ਕੇ ਗੱਡੀ ਵੱਲ ਨੂੰ ਵੜਿਆ ਅਤੇ ਤਿੰਨ ਚਾਰ ਜਣੇ ਗੱਡੀ 'ਚ ਵੜ ਗਏ। ਗੱਡੀ 'ਚ ਵੜ ਗਏ, ਇੱਕ ਡਰਾਈਵਰ ਸੀਟ 'ਤੇ ਅਤੇ ਦੋ ਤਿੰਨ ਪਿੱਛੇ ਸੀਗੇ, ਜਿਨ੍ਹਾਂ ਨੇ ਨੂੰਹ ਰਾਣੀ ਦਾ ਮੂੰਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਕਿ ਜਾਂ ਕੀਤੀ ਸੀ। ਹਾਂਜੀ, ਅਤੇ ਉਹ ਮੁੰਡਿਆਂ ਨੇ ਗੱਡੀ ਨੂੰ ਸੈੱਲ ਮਾਰਦੇ ਰਹੇ, ਗੱਡੀ ਸਟਾਰਟ ਨਹੀਂ ਸੀ ਹੋ ਰਹੀ, ਕਿਉਂਕਿ ਉਹ ਗੱਡੀ ਦੇ ਵਿੱਚ ਸੈਂਸਰ ਲੱਗਾ ਹੋਇਆ ਸੀਗਾ ਅਤੇ ਉਹ ਸੈਂਸਰ ਦੇ ਹੋਣ ਲੱਗਣ ਦੇ ਕਾਰਨ ਉਹਨਾਂ ਨੂੰ ਜ਼ਿਆਦਾ ਪਤਾ ਨਹੀਂ ਲੱਗਾ, ਜਾਂ ਫਿਰ ਉਹਨਾਂ ਨੂੰ ਜਦੋਂ ਪਤਾ ਲੱਗਾ, ਉਹਨਾਂ ਨੇ ਕਲੱਚ ਦੱਬਿਆ ਅਤੇ ਗੱਡੀ ਸਟਾਰਟ ਹੋ ਗਈ। ਜਦੋਂ ਸਟਾਰਟ ਹੋਈ, ਇਹਨੇ ਭੱਜ ਕੇ ਜਦੋਂ ਮੁੰਡੇ ਬਾਰੀ ਖੋਲ੍ਹੀ ਨੇ, ਜਿੱਧਰ ਨੂੰਹ ਬੈਠੀ ਸੀਗੀ, ਅਤੇ ਉਹ ਨੂੰਹ ਨੂੰ ਦੇਖਿਆ ਵੀ ਅੰਦਰ ਝੁੱਕ ਕੇ ਅੰਦਰ ਇਹ ਗੱਡੀ ਦੇ ਵਿੱਚ ਤਿੰਨ ਚਾਰ ਬੈਠੇ ਸੀ ਇਹ ਚੋਰ, ਚੋਰ ਜਾਂ ਉਚੱਕੇ ਸਮਝ ਲਓ। ਅਤੇ ਉਹਨਾਂ ਨੇ ਗੱਡੀ ਨੂੰ ਜਦੋਂ ਸੈਲਫ ਮਾਰੀ ਅਤੇ ਉਹ ਗੱਡੀ ਕਲੱਚ ਦੱਬਣ ਨਾਲ ਸਟਾਰਟ ਹੋ ਗਈ। ਜਦੋਂ ਸਟਾਰਟ ਹੋਈ ਤਾਂ ਉਹ ਮੁੰਡਿਆਂ ਨੇ ਗੱਡੀ ਨੂੰ, ਉਹਨੇ ਪਿੱਛੇ ਬੈਠੇ ਚੋਰਾਂ ਨੇ ਜਾਂ ਠੱਗਾਂ ਨੇ ਸਮਝ ਲਓ, ਉਹਨਾਂ ਨੇ ਕਿਹਾ ਗੱਡੀ ਭਜਾ ਲਓ। ਜਦੋਂ ਗੱਡੀ ਭਜਾਈ ਤਾਂ ਉਹ ਫਿਰ ਇਹਨਾਂ ਨੇ ਮੁੰਡਾ ਸਾਡਾ ਉਹਦੀ ਬਾਂਹ ਫੜੀ ਸੀ ਘਰ ਵਾਲੀ ਦੀ। ਇਹਨੇ ਦੇਖਿਆ ਵੀ ਗੱਡੀ ਬਹੁਤ, ਉਹਨੇ ਕਿਹਾ ਸਪੀਡ ਫੜ ਲੈ ਗੱਡੀ ਦੀ, ਭਜਾ ਲਾ। ਜਦੋਂ ਭਜਾਇਆ ਤਾਂ ਉਹ ਗੱਡੀ ਦੀ ਬਾਂਹ ਫੜੀ ਤਾਂ ਬਾਂਹ ਤੋਂ ਖਿੱਚ ਕੇ ਇਹਨੇ ਬਾਹਰ ਖਿੱਚ ਲਿਆ। ਬਾਹਰ ਖਿੱਚਿਆ ਅਤੇ ਬਾਹਰ ਖਿੱਚਣ ਦੇ ਨਾਲ ਹੀ ਉਹ ਫਿਰ ਤੇਜ਼ ਗੱਡੀ ਦੇ ਵਿੱਚ ਇਹਨਾਂ ਇਹ ਦੋਨੋਂ ਸੜਕ 'ਤੇ ਡਿੱਗ ਪਏ। ਜਦੋਂ ਡਿੱਗੇ ਤਾਂ ਇਹਨਾਂ ਦੇ ਸੱਟਾਂ ਬਾਹਾਂ, ਇਹਨਾਂ ਦੇ ਬਾਹਾਂ ਲੱਤਾਂ ਛਿੱਲੀਆਂ ਗਈਆਂ, ਮੁੰਡੇ ਦਾ ਬਾਂਹ ਦਾ ਮਾਸ ਫਟ ਗਿਆ। ਹੁਣ ਅਸੀਂ ਬੇਨਤੀ ਇਹ ਕਰਦੇ ਹਾਂ ਕਿ ਪੁਲਿਸ ਨੂੰ ਅਸੀਂ ਕੰਪਲੇਂਟ ਪਾਈ ਹੋਈ ਹੈ ਔਰ ਦਿੱਤੀ ਹੋਈ ਹੈ। ਪੁਲਿਸ ਨੇ ਆਪਣੀ ਕਾਰਵਾਈ ਕਾਫੀ ਹੱਦ ਤੱਕ ਸਾਡੇ ਪਰਚਾ ਦਰਜ ਕਰਕੇ ਕਰਤੀ ਹੈ। ਬਾਕੀ ਰਹੀ ਗੱਲ ਆ, ਸਾਨੂੰ ਹੁਣ ਉਹਨਾਂ ਨੂੰ ਫੜ ਕੇ ਅਤੇ ਗੱਡੀ ਸਾਡੀ ਵਾਪਸ ਮਿਲ ਜਾਵੇ ਅਤੇ ਸਾਨੂੰ ਇਨਸਾਫ ਮਿਲ ਜਾਵੇ।
ਕੀ ਲੱਗਦਾ ਕੀ ਮਨਸ਼ਾ ਹੋ ਸਕਦੀ ਹੈ ਉਹਨਾਂ ਬੰਦੇ ਕਿਤੇ ਤੁਹਾਨੂੰ ਲੱਗਦਾ ਵੀ ਜਾਣੇ ਪਛਾਣੇ ਹੋ ਸਕਦੇ?
ਨਹੀਂ ਨਹੀਂ, ਬੰਦੇ ਜਾਣੇ ਪਛਾਣੇ ਨਹੀਂ ਹੈਗੇ। ਬਾਕੀ ਰਹੀ ਗੱਲ ਆ, ਪੁਲਿਸ ਆਪਣਾ ਜਿਹੜਾ ਉਹਨੇ ਆਪਣੀ ਕਾਰਵਾਈ ਜਾਰੀ ਰੱਖੀ ਹੋਈ ਹੈ। ਹਾਂਜੀ, ਸਾਨੂੰ ਇਨਸਾਫ ਮਿਲਣ ਦੀ ਬਹੁਤ ਛੇਤੀ ਸੰਭਾਵਨਾ।